ਮੇਰਾ ਨਾਮ ਸੁਰਜੀਤ ਸਿੰਘ ਪਿਤਾ ਦਾ ਨਾਮ ਭਾਈ ਨਾਲ ਸਿੰਘ ਜੀ ਮੈਂ ਅਰਜੀਂਗੜਾ ਦਾ ਰਹਿਣ ਵਾਲਾ ਹਾਂ ਅਹੀ ਰਾਤੀ ਬਾਹਰ ਸੁੱਤੇ ਰਹੇ ਸੀ ਤੇ ਦਸ ਕੁ ਵਜੇ ਲਈ ਸੁੱਤੇ ਆ ਬਾਰ ਸਾਰੇ ਗੇਟ ਗੁੱਡ ਬੰਦ ਕਰਕੇ ਉਹਦੇ ਬਾਅਦ ਮੈਂ ਸਵੇਰੇ ਪੁਣੇ 3 ਵਜੇ ਉੱਠ ਗਏ ਅੰਦਰ ਆਇਆ ਕਮਰਾ ਖੁੱਲਿਆ ਤੇ ਅੰਦਰ ਕੰਬਲ ਦੇ ਵਿੱਚ ਸਾਰਾ ਮੇਰਾ ਉਹਦੇ ਚੱਕਰ ਆ ਕੇ ਗੋਹਾ ਖੁੱਲਿਆ ਤੇ ਸਾਰੇ ਪੁੱਤ ਗਿਆ ਜਗੜੀਆਂ ਪੱਖੇ ਚੱਲਣ ਦੇ ਅੰਦਰ ਰੇਨਾ ਖਲਾਰਾ ਪਿਆ ਦਾ ਦੇਖ ਕੇ ਮੇਰਾ ਦਿਮਾਗ ਚੱਕਰ ਆ ਗਿਆ ਮੈਂ ਪਹਿਲਾਂ ਬੁਮਾਰਾ ਨਹੀਂ ਆ ਮੈਂ ਬੜੀ ਮੁਸ਼ਕਿਲ ਉੱਠਿਆ ਉੱਥੇ ਫਿਰ ਮੈਂ ਆ ਕੇ ਆਪਣੀ ਮਿਸੇ ਨੂੰ ਉਠਾਇਆ ਤੇ ਉੱਠ ਕੇ ਕੀ ਹੋਇਆ ਉਹ ਰੱਦ ਕੀ ਕਰਦੀ ਰਹੀ ਹੈ ਕਹਿੰਦੀ ਮੈਂ ਕੁਝ ਨਹੀਂ ਕੀਤਾ ਵੇਖਿਆ ਤਾਂ ਸਾਰੇ ਕੱਪੜੇ ਖੂੜੇ ਕੋਲੇ ਦੇ ਇਹ ਤਰੀ ਨੇ ਰੋਣਾ ਸ਼ੁਰੂ ਕਰ ਦਿੱਤਾ ਆ ਬੁੜਕੇ ਆਈ ਉੱਥੇ ਆਦਰ ਰੱਖਿਆ ਸਾਰੀਆਂ ਅਲਮਾਰੀਆਂ ਅਲਮੋਰੀਆਂ ਸਭ ਤੋੜ ਦਿੱਤੀਆਂ ਮੇਰੇ ਉਧਰੋਂ ਬੈਗ ਜੋ ਪੈਸੇ ਕੱਢੇ ਦੇ ਅੰਦਰ ਜਿੰਨਾ ਸਾਰਾ ਗਹਿਣਾ ਲਟਾ ਸਾਰਾ ਤੋੜ ਤਾੜ ਕੇ ਸਰਾ ਹੀ ਲਗੇ ਜਿਹੜੇ ਪੈਸੇ ਹੈਗੇ ਉਹ ਕਮੇਟੀ ਨੇ ਕੱਲ ਕਮੇਟੀ ਲਈ ਸੀ ਗੱਲ ਇਹਨਾਂ ਦੇ ਦੁਪਹਿਰ ਦੇ ਟਾਈਮ ਰਾਤੀ ਕਮੇਟੀ ਨੇ 2 ਲੱਖ ਰੁਪਏ ਕਮੇਟੀ ਲਈ ਦਿੱਤੇ ਪਰ ਤੇ ਰਾਤ ਨੂੰ ਇਹ ਕੰਮ ਹੋ ਗਿਆ ਮੈਂ ਟਿਕਟਮਾਸੇ ਬਾਹਰ ਜਾਣਾ ਕਰਨ ਸਾਡੇ ਆਜ ਦੀਆ ਰਿਸਪਾਂਸ ਮੈਂ ਟਿਕਟਮਾਸੇ 2 ਲੱਖ ਰੁਪਏ ਆਪਣੇ ਭਰਾ ਕੋਲ ਲੈ ਕੇ ਆਇਆ ਉਹ ਮੈਂ ਅੰਦਰ ਬੈਗ ਚ ਰੱਖਿਆਦਾ ਹੈਗਾ ਉਹ ਵੀ ਕੱਢ ਕੇ ਲੈ ਗਏ ਸਾਡੇ ਕੋਲ 4 ਲੱਖ ਦਾ ਨਗਰ ਨੁਕਸਾਨ ਕੋਈ 6 ਸਾਢੇ 6 ਤੋਲੇ ਸੋਨਾ ਹੋਣਾ ਜਿਹੜਾ ਲੈ ਕੇ ਕੱਢ ਗਏ ਪਾਰਾ ਇਹ ਕੁਏ ਕੋ ਚੱਲਦਾ ਪਿਆ ਕੋਲਰ ਚੱਲਦਾ ਪਿਆ ਇਹ ਫਰਡ ਪੱਕਾ ਚੱਲਦਾ ਪਿਆ ਇਹ ਦਰਵਾਜ਼ਾ ਇਹ ਬੰਦ ਕੀਤਾਦਾ ਨਹੀਂ ਜਿਹੜੇ ਸੀਦੇ ਆ ਉਹ ਬੋਲੇ ਸੀਸੇ ਲੱਗੇਦੇ ਆ ਸਾਨੂੰ ਇੱਕ ਮਸਾ ਹੀ ਬਾਜਦੀ ਆਈ ਬਾਦ ਬਤੀਆਂ ਜਗਾ ਕੇ ਪਤਾ ਨਹੀਂ ਕਿੰਨੀ ਦੇਰ ਲੱਗੇ ਰਿਆ ਪਿੱਛੋਂ ਆਇਆ ਬਾਰੀ ਥੋੜੀ ਆ ਪਤਾ ਦਰਵਾਜਾ ਥੋੜਿਆ ਅੰਦਰ ਬੜੇ ਸਾਨੂੰ ਮਾਸਾ ਆਵਾਜ਼ ਨਹੀਂ ਆਈ ਕਿਤੇ ਮੈਂ ਸਾਰਾ ਰਾਤੀ ਸਵੇਰੇ ਤਿੰਵੇ ਗਿਆ ਜਾ ਕੇ ਰਿਪੋਰਟ ਕਰਕੇ ਆ ਪੁਲਿਸ ਨੂੰ ਰਿਪੋਰਟ ਕੀਤੀ ਆ ਪੁਲਿਸ ਨੂੰ ਸਭੇ ਕਰਕੇ ਉਹਨਾਂ ਦੇ ਦਿਖਵਾ ਕੇ ਆਇਆ ਸਭ ਉਹ ਆ ਕੇ ਚੈੱਕ ਵੀ ਕਰ ਗਏ ਆ ਮੁਰਕੇ ਦੇਖੋ ਕੀ ਹੁੰਦਾ 6 6:30 ਤੋਂ ਲੈ ਸੋਨਾ ਲਾ ਲਓ 2 ਲੱਖ ਰੁਪਏ ਕਮੇਟੀ ਦਾ ਤੇ 2 ਲੱਖ ਮੇਰਾ ਕੈਸ਼ 4 ਲੱਖ ਰੁਪਏ ਸਾਡੇ ਨਗਦੇ ਚੁੱਕ ਕੇ ਲੈ ਗਏ ਕੋ 18000 ਰੁਪਏ ਨੇ ਅਲੱਗ ਰੱਖਦੇ ਕੈਮਰਲ ਮਾਰਨ ਵਾਸਤੇ ਪੋ ਵੀ ਚੁੱਕੇ ਲੱਗੇ ਵੀ ਸਾਨੂੰ ਇਨਸਾਫ ਮਿਲਣਾ ਚਾਹੀਦਾ ਹੋਰ ਕੀ ਸਾਡੇ ਜਾਂ ਹੈ ਇੱਥੇ ਕੋਈ ਲੋਕਲ ਹੀ ਬੰਦਾ ਕੋਈ ਚੋਰ ਫੜੇ ਚੋਰ ਫੜੇ ਜਾਣੇ ਚਾਹੀਦੇ ਆ ਲੋਕਲ ਬੰਦਾ ਜਿਹਨੂੰ ਸਾਰਾ ਭੇਤੀ ਹੋਣਾ ਦਿਨ ਮੇਰੇ ਘਰ ਦਾ ਇੱਕ ਇੱਕ ਚੀਜ਼ ਦਾ ਪਤਾ ਜੇ ਮੇਰੇ ਇਹਨੇ ਕਮੇਟੀ ਕਿੱਥੇ ਰੱਖਦੀ ਆ ਸੋਨਾ ਕਿੱਥੇ ਰੱਖਿਆ ਦਾ ਪੈ ਇੱਕ ਇਹਦਾ ਮਤਲਬ ਪਿੰਡ ਦਾ ਬੰਦਾ ਕੋਕ ਭੇਤੀ ਬੰਦਾ ਹੀ ਆ ਉਹ ਬੰਦਾ ਫੜਿਆ ਜਾਣਾ ਚਾਹੀਦਾ ਤਾਂ ਕਿ ਸਾਨੂੰ ਪਤਾ ਲੱਗੇ ਇਹਦੇ ਵਿੱਚ ਅਸੀਂ ਮੌਕਾ ਦੇਖਿਆ ਜੀ ਆ ਕੇ ਸਰਦਾਰ ਸੌਰਵ ਜੀ ਸੁਣਨ ਤੇ ਕਰੇ ਜੋ ਵੀ ਹੋਈ ਆ ਜਿਹੜੇ ਬਾਹਰ ਕੂਲਰ ਦੇ ਵਿੱਚ ਵਿਹੜੇ 'ਚ ਸੁੱਤੇ ਸੀਗੇ ਤੇ ਮੌਕੇ ਦੇ ਮੁਤਾਬਕ ਦੇਖਣ ਚ ਨਿਕਲ ਸਮਝਾਉਂਦੀ ਆ ਕਿ ਚੋਰ ਪਿਛਲੇ ਪਾਸੋਂ ਜਾਲੀ ਪਾੜ ਕੇ ਅੰਦਰ ਵੜਿਆ ਤੇ ਉਹਨਾਂ ਨੇ ਮਤਲਬ ਕਿ ਜਿਸ ਤਰ੍ਹਾਂ ਆਇਡੈਂਟੀਫਾਈਡ ਲੋਕੇਸ਼ਨ ਦੇ ਉੱਤੇ ਹੀ ਉਹਨਾਂ ਨੇ ਇਹਨਾਂ ਦੇ ਕਹਿਣ ਮੁਤਾਬਕ ਇਹਨਾਂ ਦੀ ਕਮੇਟੀਆ ਦੇ 2 ਲੱਖ ਰੁਪਏ ਸੀਗੇ ਉਹ ਲੈ ਲਏ ਔਰ ਬਾਕੀ ਇਹਨਾਂ ਦਾ ਜਿਹੜਾ ਲਾਇਸੈਂਸ ਸੀ ਰਿਵਾਲਵਰ ਸੀ ਉਹ ਹੋ ਗਿਆ ਇੱਕ ਨਵਾਂ ਫੋਨ ਸੀਗਾ ਉਹ ਸਾਹਮਣੇ ਪਿਆ ਸੀ ਬਲਕਿ ਉਹਨੂੰ ਨਹੀਂ ਛੇੜਿਆ ਹੁਣ 골ਡ ਵੀ ਇਹਨਾਂ ਦਾ ਕਰੀ ਸੇਫ ਹੈਗਾ ਤੇ ਦੇਖ ਲਿਆ ਬਾਕੀ ਟੈਕਨੀਕਲ ਤਰੀਕੇ ਨਾਲ ਅੰਵਰਸਿਸ ਕਰ ਰਹੇ ਨੇ ਔਰ ਮੌਜ ਜਲਦੀ ਅਸੀਂ ਚੋਰਾਂ ਨੂੰ ਫੜਨ ਚਾਹੁੰਦੇ ਤੇ ਬਾਕੀ ਕੋਈ ਕਰਨੀ ਨੁਕਸਾਨ ਚੋਰੀ ਤੇ ਚੋਰੀ ਹੈ ਜੀ ਵੱਡੇ ਵੀ ਤੋਂ ਛੁੱਟੀ ਤੇ ਅਸੀਂ ਬੰਦੀ ਕਰਦੇ ਹਾਂ